ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ। ਪਿਕ ਡ੍ਰੌਪ ਬੰਦ ਕਰੋ, ਪਿਕ ਡ੍ਰੌਪ ਬੰਦ ਕਰੋ,
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਹਾਂਜੀ ਭਾਜੀ, ਅੱਜ ਤੁਸੀਂ ਸਾਰੇ ਇਕੱਠੇ ਹੋਏ, ਕੀ ਮਸਲਾ ਜੀ?
ਸਾਡਾ ਮਸਲਾ ਇਦਾਂ ਜੀ, ਅਸੀਂ ਸਮੂਹ ਡਰਾਈਵਰ ਭਾਈਚਾਰਾ ਨਵਾਂ ਸ਼ਹਿਰ ਸਾਰੇ ਅੱਜ ਇਕੱਠੇ ਹੋਏ ਆ ਜੀ, ਤੇ ਜਿੰਨੇ ਵੀ ਆ ਸਾਡੇ ਵੀਰ ਹੈ ਜ਼ਿਲ੍ਹੇ ਦੇ, ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਵੀ ਛੇ ਬਲਾਕਾਂ ਦੇ ਪ- ਆਪਣੇ ਮੈਂਬਰ ਸਾਰੇ ਇਕੱਠੇ ਹੋਏ ਆ। ਸਾਡੇ ਮੇਨ ਪ੍ਰੋਬਲਮ ਹੈ ਜੀ, ਜਿਹੜੇ ਸੂਬਿਆਂ ਦੇ ਬਾਹਰੋਂ ਤੇ ਬਾਹਰੇ ਸ਼ਹਿਰਾਂ ਚੋਂ ਗੱਡੀਆਂ ਆਉਂਦੀਆਂ, ਇਹ ਪਿਕ ਡ੍ਰੌਪ ਦਾ ਕੰਮ ਕਰਦੀਆਂ, ਸਾਡੇ ਉਹ ਜਿਹੜੇ ਕੰਮ ਨੂੰ ਘੁਣ ਲਾ ਰਹੀਆਂ, ਕਿਉਂਕਿ ਅਸੀਂ ਸਾਰੇ ਸਵੈ ਰੁਜ਼ਗਾਰੀ ਬੰਦੇ ਆ ਜੀ। ਸਾਡੇ ਕੰਮ ਦੇ ਵਿੱਚ ਜਿਹੜੇ ਅਸੀਂ ਅੱਜ ਦਿੱਲੀ ਦਾ ਤਕਰੀਬਨ ਬੜੀ ਗੱਡੀ ਸਾਡੀ ਜਿਹੜੀ ਬਾਰਾਂ ਹਜ਼ਾਰ ਲੈਂਦੀ ਆ, ਤੇ ਉਹ ਛੋਟੀ ਗੱਡੀ ਵਾਲੇ ਤੇ ਜਿਹੜੀ ਤਕਰੀਬਨ ਚਾਰ ਪੰਜ ਹਜ਼ਾਰ ਨੂੰ ਇੱਥੋਂ ਸਵਾਰੀ ਲੈ ਜਾਂਦੇ ਆ ਜੀ, ਜੋ ਕਿ ਸਾਨੂੰ ਬਰਦਾਸ਼ਤ ਨਹੀਂ। ਅਸੀਂ ਸਾਰੇ ਪਰਮਿਟ ਵਾਲੀਆਂ ਗੱਡੀਆਂ ਵਾਲੇ ਵੀਰ ਆ ਸਾਰੇ ਸਾਰੇ ਕਿਸੇ ਨੇ ਲੋਨ ਕਰਾਏ ਆ, ਕਿਸੇ ਨੇ ਕਿਸ਼ਤਾਂ ਦੇਣੀਆਂ ਤੇ ਅਸੀਂ ਕਿਸ਼ਤਾਂ ਨਹੀਂ ਦੇ ਰਹੇ, ਤੇ ਉਹ ਬੰਦੇ ਅ, ਸਾਡਾ ਕੰਮ ਆ ਰਹੇ ਆ ਜੀ। ਅਸੀਂ ਉਹਦੇ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਚਾਹੁੰਦੇ ਆ। ਅਸੀਂ ਅੱਜ ਇੱਥੋਂ ਜਿੰਨੇ ਵੀ ਸਾਰੇ ਛੇ ਬਲਾਕਾਂ ਦੇ ਪੰਜ ਪੰਜ ਮੈਂਬਰ ਲੈ ਕੇ ਇੱਕ ਕਮੇਟੀ ਬਣਾਈ ਆ, ਤੇ ਉਹ ਸਾਡਾ ਪਿਕ ਡ੍ਰੌਪ ਦਾ ਕੰਮ ਕਰਦੀਆਂ ਵੀ ਭਾਈ ਜਿੰਨਾ ਹੋਣਾ ਸੀ ਤੁਸੀਂ ਕਰ ਲਿਆ, ਅੱਜ ਤੋਂ ਲਾਸਟ ਦਿਨ ਹੈ ਤੁਹਾਡਾ, ਕੱਲ ਤੋਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੁਹਾਡੇ ਚਲਾਨ ਕਟਾਏ ਜਾਣਗੇ, ਜਿਹਦੇ ਵਿੱਚ ਸਾਰੇ ਡਰਾਈਵਰ ਸਾਡੇ ਨਾਲ ਹੈ। ਹਾਂਜੀ, ਕਿੱਦਾਂ ਮਨਜ਼ੂਰ ਹੈ ਜੀ ਸਾਰਿਆਂ ਨੂੰ ਜੀ?
ਡਰਾਈਵਰ ਏਕਤਾ ਮਹਿਕਮਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਡਰਾਈਵਰ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਈ ਸਾਹਿਬ, ਜਿਵੇਂ ਤੁਸੀਂ ਦੱਸਿਆ ਬਾਹਰੋਂ ਬਾਹਰੋਂ ਜਿਹੜੀਆਂ ਗੱਡੀਆਂ ਆਉਂਦੀਆਂ, ਬਾਹਰੋਂ ਕਿਹੜੀਆਂ ਗੱਡੀਆਂ ਆਉਂਦੀਆਂ, ਮਤਲਬ ਟੈਕਸੀ ਵਾਲੀਆਂ ਆਉਂਦੀਆਂ ਜਾਂ ਜਾਂ ਕਿਹੜੀਆਂ ਗੱਲਾਂ ਕਰਦੀਆਂ?
ਟੈਕਸੀ ਆਉਂਦੀਆਂ ਜੀ, ਟੈਕਸੀ ਗੱਡੀਆਂ ਆਉਂਦੀਆਂ, ਪ੍ਰਾਈਵੇਟ ਵੀ ਆਉਂਦੀਆਂ, ਟੈਕਸੀ ਗੱਡੀਆਂ ਵੀ ਆਉਂਦੀਆਂ, ਤੇ ਉਹ ਸਾਡੇ ਕੰਮ ਨੂੰ ਮਾਰ ਰਹੀਆਂ।
ਪ੍ਰਾਈਵੇਟ ਵੀ ਆਉਂਦੀ।
ਅਸੀਂ ਉਹਨਾਂ ਨੂੰ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਉਹਨਾਂ ਦਾ ਪੂਰਾ ਡਟ ਕੇ ਵਿਰੋਧ ਸਾਰੇ ਵੀਰ ਕਰਨਗੇ ਜੀ।
ਤੇ ਜਿਹੜੇ ਤੁਹਾਡੇ ਜਿਹੜੇ ਟੈਕਸੀ ਵਾਲੇ ਜਿਹੜੇ ਬੰਦੇ ਆ, ਉਹ ਤਾਂ ਨਹੀਂ ਬਾਹਰੋਂ ਜਿਵੇਂ ਯਾਨੀ ਕਿ ਹੋਰ ਕਿਤੇ ਸ਼ਹਿਰ ਤੋਂ ਯਾਨੀ ਕਿ ਅ, ਦੋ ਸਵਾਰੀਆਂ ਚੱਕਦੇ?
ਦੇਖੋ ਜੀ, ਕਰਦੇ ਸੀ ਸਾਡੇ ਬੰਦੇ, ਅਸੀਂ ਇਸ ਗੱਲ 'ਚੋਂ ਅ, ਲੁਕੋਵਾਂਗੇ ਨਹੀਂ, ਕਰਦੇ ਸੀ, ਪਰ ਅੱਜ ਸਾਰੇ ਸਾਡੇ ਨਾਲ ਖੜੇ ਆ।
ਤੁਸੀਂ ਸਿਰਫ ਲੋਕਲ ਸਵਾਰੀਆਂ ਚੱਕਦੇ ਸ਼ਹਿਰ ਦੀਆਂ?
ਸਾਰਿਆਂ ਨੇ ਇਸ ਗੱਲ ਦੀ ਅੱਜ ਕਸਮ ਖਾਧੀ ਆ ਵੀ ਅਸੀਂ ਅੱਜ ਤੋਂ ਬਾਅਦ ਜਿਹੜੇ ਵੀ ਆ ਕੋਈ ਵੀ ਕੰਮ ਨਹੀਂ ਕਰੋਗੇ ਤੇ ਨਾ ਹੀ ਕਿਸੇ ਨੂੰ ਕਰਨ ਦੇਵਾਂਗੇ, ਹਨਾ। ਜੋ ਅੱਧ ਰੇਟ ਤੇ ਕੰਮ ਕਰਦੇ ਉਸੇ ਨਹੀਂ ਕਰਦੇ, ਕਿਉਂਕਿ ਅਸੀਂ ਟੈਕਸ ਦਿੰਦੇ ਆ ਸਰਕਾਰਾਂ ਨੂੰ, ਤੇ ਸਾਡਾ ਸਰਕਾਰਾਂ ਦੇ ਪ੍ਰ- ਸਰਕਾਰਾਂ ਦਾ ਵੀ ਇੱਕ ਫਰਜ਼ ਬਣਦਾ ਵੀ ਸਾਡਾ ਸਾਥ ਦੇਣ, ਹਨਾ। ਸੋ ਇਸ ਕਰਕੇ ਹੋਰ ਕੋਈ ਵੀ ਵੀਰ ਆਪਣੀ ਗੱਲ ਰੱਖਣਾ ਚਾਹੁੰਦਾ ਰੱਖੇ ਜੀ।
ਇਹੀ ਗੱਲ ਦੱਸਣਾ ਚਾਹਨਾ ਵੀ ਜਿਹੜੀ ਪਿਕ ਡ੍ਰੌਪ ਆ, ਉਹ ਸਾਡੇ ਨਵੇਂ ਸ਼ਹਿਰ 'ਚ ਬਿਲਕੁਲ ਬੰਦ ਆ ਤੇ ਨਾ ਕੋਈ ਇੱਥੋਂ ਪਿਕ ਲੈਣ ਆਵੇ, ਨਾ ਪਿਕ ਦੇਵੇ। ਇਸ ਕਰਕੇ ਬੇਨਤੀ ਆ, ਪੂਰੀ ਸਖਤੀ ਦੇ ਨਾਲ ਪੰਦਰਾਂ ਦਿਨ ਤੋਂ ਇਹ ਮੁਹਿੰਮ ਚੱਲ ਰਹੀ ਆ ਤੇ ਕਈ ਵੀਰ ਫੜੇ ਵੀ ਆ, ਉਹਨਾਂ ਦੀਆਂ ਵੀਡੀਓ ਵੀ ਪਾਈਆਂ ਗਈਆਂ। ਤੇ ਹੁਣ ਇਸ ਤੋਂ ਬਾਅਦ, ਅੱਜ ਤੋਂ ਬਾਅਦ ਇਹ ਸਾਰੇ ਵੀਰ ਪ੍ਰਣ ਕਰਕੇ ਚੱਲੇ ਆ ਵੀ ਅੱਜ ਤੋਂ ਬਾਅਦ ਨਾ ਪਿਕ ਡ੍ਰੌਪ ਕਰਾਂਗੇ ਤੇ ਨਾ ਕਰਨ ਦੇਵਾਂਗੇ। ਇਸ ਕਰਕੇ ਬੇਨਤੀ ਆ, ਕੋਈ ਵੀ ਵੀਰ ਸਾਡੇ ਜ਼ਿਲ੍ਹੇ 'ਚ ਪਿਕ ਡ੍ਰੌਪ ਕਰਨ ਨਾ ਆਵੇ। Thank you, ਧੰਨਵਾਦ।
ਜਿਹੜੇ ਨਹੀਂ ਵੀ ਆਏ ਸਾਡੇ ਜ਼ਿਲ੍ਹੇ ਦੇ, ਜਿਹੜੇ ਸਾਡੇ
ਬਾਕੀ ਜਿਹੜੇ ਸਾਡੇ ਵੀਰ ਕਈ ਜ਼ਿਲ੍ਹੇ ਦੇ ਨਹੀਂ ਵੀ ਇੱਥੇ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਬੇਨਤੀ ਆ, ਜਿਹੜੇ ਪਿਕ ਡ੍ਰੌਪ ਖਾਸ ਕਰਕੇ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਨਵਾਂਸ਼ਹਿਰ ਜ਼ਿਲ੍ਹੇ 'ਚੋਂ ਪਿਕ ਡ੍ਰੌਪ ਬਿਲਕੁਲ ਨਾ ਕਰਨ।
ਜਿਹੜੇ ਪਿਕ ਡਰੋਪ ਕਰਦੇ ਆ।
ਜੇ ਕਰੂੰਗੇ, ਜਿੱਥੇ ਕੋਈ ਫੜਿਆ ਗਿਆ ਉੱਥੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਗੱਡੀਆਂ ਵੀ ਬੌਂਡ ਕਰਾਵਾਂਗੇ ਤੇ ਇਹਦੇ ਵਿੱਚ ਆਪਣੀ ਯੂਨੀਅਨ 'ਚ ਰੱਖਿਆ ਗਿਆ ਵੀ ਪੰਜ ਹਜ਼ਾਰ ਰੁਪਈਆ ਜੁਰਮਾਨਾ ਵੀ ਲਾਵਾਂਗੇ ਜੇ ਆਪਣੇ ਸ਼ਹਿਰ ਦੀ ਗੱਡੀ ਫੜੀ ਹੈ।
ਪ੍ਰਸ਼ਾਸਨ ਨਾਲ ਲੈ ਕੇ।
ਜੇ ਕੋਈ ਬਾਹਰਲੀ ਗੱਡੀ ਫੜੀ ਜਾਂਦੀ ਹੈ, ਉਹਨੂੰ ਬੌਂਡ ਕਰਾਵਾਂਗੇ ਤੇ ਜਾਂ ਉਹਦਾ ਚਲਾਨ ਕਰਾਵਾਂਗੇ ਜੀ।
ਅੱਜ ਤੁਹਾਡੀ ਪ੍ਰਸ਼ਾਸਨ ਨਾਲ ਹੁਣ ਅ, ਕੀ ਤੁਹਾਡੀ ਗੱਲਬਾਤ ਹੋਣੀ ਹੈ ਜਾਂ ਮੰਨ ਲਓ ਕਿੱਥੇ ਤੁਸੀਂ ਜਾਣਾ?
ਪ੍ਰਸ਼ਾਸਨ ਨੂੰ ਅਸੀਂ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਸਾਰੇ ਵੀਰ ਇੱਥੋਂ ਪੈਦਲ ਮਾਰਚ ਕਰਨਗੇ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੂਰੇ ਦੁਨੀਆ 'ਚ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੇ ਪਿਕ ਡ੍ਰੌਪ ਆ, ਇਹ ਬਿਲਕੁਲ ਬੰਦ ਹੋਵੇ ਤੇ ਅਸੀਂ ਪੂਰੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਸਹਿਯੋਗ ਚਾਹੁੰਦੇ ਹਾਂ ਵੀ ਸਾਡੇ ਨਾਲ ਉਹ ਸਹਿਯੋਗ ਕਰਨ, ਉਹੀ ਇਹਨਾਂ ਤੋਂ ਮੰਗ ਕਰਦੇ ਹਾਂ ਜੀ।
ਸਾਡੀ ਆਵਾਜ਼ ਹੈਗੀ ਆ, ਚਾਹੇ ਉਹ ਟਰੱਕ ਯੂਨੀਅਨ ਹੋਈ, ਚਾਹੇ ਟੈਕਸੀ ਯੂਨੀਅਨ ਹੋਈ, ਜਿਹੜੀ ਆਵਾਜ਼ ਸਾਡੀ ਪ੍ਰਸ਼ਾਸਨ ਤੱਕ ਪਹੁੰਚਾਉਂਦੀ ਹੈ। ਤੁਹਾਡਾ ਬਹੁਤ ਧੰਨਵਾਦ ਇੱਥੇ ਆਉਣ ਤੇ। ਔਰ ਜਿਵੇਂ ਅਜੇ ਵੀਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਐਨ ਆਰ ਆਈ ਭਾਈਆਂ ਨੂੰ, ਵੀਰਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ, ਕਿਉਂਕਿ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਅਸੀਂ ਇਹ ਗੱਡੀਆਂ ਪਾਈਆਂ ਹੋਈਆਂ, ਕਿਉਂਕਿ ਉਹਨਾਂ ਦਾ ਆਣਾ ਜਾਣਾ ਪੰਜਾਬ ਦੇ ਵਿੱਚ ਲੱਗਿਆ ਰਹਿੰਦਾ। ਔਰ ਦੇਖੋ, ਅਸੀਂ ਤਾਂ ਇਹ ਵੀ ਗੱਲ ਕਹਿੰਦੇ ਹਾਂ ਵੀ ਜੇ ਸਾਡੇ ਕੋਲ ਸਟੈਂਡ ਤੇ ਬੰਦਾ ਆਉਂਦਾ ਵੀ ਹੈ, ਕਿਉਂਕਿ ਪਿਕ ਡਰੋਪ ਦਾ ਬਹੁਤ ਜ਼ਿਆਦਾ ਗੰਦ ਪੈ ਚੁੱਕਿਆ ਸਾਰੇ ਪਾਸੇ ਹੀ। ਕਈ ਵਾਰ ਸਾਡੇ ਸਟੈਂਡ ਤੇ ਸਵਾਰੀ ਆਉਂਦੀ ਆ ਵੀ ਸਾਨੂੰ ਕੋਈ ਬਾਨਵੇਂ ਜੇ ਗੱਡੀ ਹੈਗੀ ਤਾਂ ਦੇ ਦਿਓ। ਅਸੀਂ ਫੇਰ ਵੀ ਉਹਨਾਂ ਨੂੰ ਇਹੀ ਗੱਲ ਕਹੀਦੀ ਕਿ ਭਾਈ ਨਹੀਂ, ਤੁਸੀਂ ਅਪ ਡਾਊਨ ਦਾ ਰੇਟ ਕਰੋ ਸਾਡੇ ਨਾਲ, ਕਿਉਂਕਿ ਪੂਰੀ ਜ਼ਿੰਮੇਵਾਰੀ ਦੇ ਨਾਲ ਤੁਹਾਡੇ ਘਰ ਦੇ ਵੀ ਨਾਲ ਸਾਡੇ ਜਾਂਦੇ ਆ। ਚਾਹੇ ਇੱਕ ਜਾਣੇ ਨੇ ਜਾਣਾ, ਹੁਣ ਸੈਵਨ ਸੀਟਰ ਦੀ ਜੇ ਗੱਲ ਕਰੀਏ, ਇੱਕ ਨੇ ਜੇ ਬਾਹਰ ਜਾਣਾ ਤਾਂ ਪੰਜ ਸਵਾਰੀਆਂ ਉਹਨੂੰ ਚੜ੍ਹਾਉਣ ਜਾ ਸਕਦੀਆਂ ਨਾਲ, ਕਿਉਂਕਿ ਅਸੀਂ ਪੂਰੀ ਬਾਈ ਇੱਜ਼ਤ ਉਹਨਾਂ ਨੂੰ ਲੈ ਕੇ ਜਾਣਾ, ਉਹਨਾਂ ਨੂੰ ਨਾਲ ਹੀ ਘਰੇ ਲਿਆ ਕੇ ਛੱਡਣਾ। ਔਰ ਸਾਡੀ ਇਹੀ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ ਕਿ ਇਹਨੂੰ ਵੱਧ ਤੋਂ ਵੱਧ ਨੱਥ ਪਾਈ ਜਾਵੇ। ਔਰ ਜਿਹੜੀਆਂ ਭਾਰ ਢੋਂਦੀਆਂ ਗੱਡੀਆਂ, ਜਿਹੜੀਆਂ ਸਕੂਲ ਬੱਸਾਂ ਐਤਵਾਰ ਨੂੰ ਇੱਧਰ ਉੱਧਰ ਸਵਾਰੀਆਂ ਲੈ ਕੇ ਜਾਂਦੀਆਂ, ਇਹ ਵੀ ਬੰਦ ਕਰ ਦਿਓ। ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਟੈਕਸੀਆਂ ਪਰਮਿਟ ਵਾਲੀਆਂ ਜਿਹੜੀਆਂ ਹੈਗੀਆਂ, ਇਹ ਉਹਨਾਂ ਦਾ ਕੰਮ ਆ ਔਰ ਉਹਨਾਂ ਨੂੰ ਦਿੱਤਾ ਜਾਵੇ। ਧੰਨਵਾਦ ਜੀ।